ਗੁੱਡ ਮਾਰਨਿੰਗ ਦੋਸਤੋ, Sam Kanda vlog 'ਚ ਤੁਹਾਡਾ ਸਵਾਗਤ ਹੈ। ਲੋ ਵੀ ਮਿੱਤਰੋ, ਮਿੱਠੀ ਜਿਹੀ ਸਵੇਰ ਤੇ ਲੈ ਕੇ ਤੁਹਾਡੇ ਸਾਹਮਣੇ ਨਵਾਂ ਵਲੌਗ ਹਾਜ਼ਰ ਆ ਜੀ। ਦੇਖੋ ਬਾਹਰ ਦਾ ਦ੍ਰਿਸ਼, ਸਵੇਰ ਦੇ 6:30 ਵੱਜ ਚੁੱਕੇ ਆ ਮਿੱਤਰੋ, ਤੇ ਉੱਠਣ ਦਾ ਬਿਲਕੁਲ ਵੀ ਮਨ ਨਹੀਂ ਸੀਗਾ ਤੇ ਬੈਠ ਕੇ ਸੀਟ ਤੇ ਬਰੱਸ਼ ਬਰੁਸ਼ ਕਰਕੇ ਤੇ ਮਾਰੀ ਆ ਸੈਲਫ ਮਿੱਤਰੋ, ਤੇ ਗੱਡੀ ਕਰ ਲਈ ਸਟਾਰਟ। ਸਟਾਰਟ ਕਰਕੇ ਹੋ ਰਹੀ ਹੈ ਗੱਡੀ ਗਰਮ, ਤੇ ਤਦ ਤੱਕ ਤੁਸੀਂ ਦੇਖੋ ਬਾਹਰ ਦਾ ਨਜ਼ਾਰਾ। ਦੇਖੋ ਜੀ ਕਿੱਦਾਂ ਪਹਾੜੀਆਂ ਦੇ ਉੱਤੇ ਧੁੱਪ ਹਲਕੀ ਹਲਕੀ ਚਮਕ ਰਹੀ ਹੈ ਤੇ ਠੰਡ ਹੈਗੀ ਆ ਬਈ ਇੱਥੇ। ਸੋ ਬਹੁਤ ਹੀ ਘੈਂਟ ਮਤਲਬ ਕਿ ਮੌਸਮ ਆ ਹਨਾ, ਤੇ ਆਪਣੇ ਗਰਮੀਆਂ ਤੇ ਇੱਥੇ ਸਵੇਰ ਸ਼ਾਮ ਦੀ ਠੰਡ ਆ। ਤੇ ਗੱਡੀਆਂ ਵਾਲੇ ਦੇਖੋ ਕਿੱਦਾਂ ਲਾ ਕੇ ਸਾਈਡ ਤੇ ਸੁੱਤੇ ਪਏ ਆ ਸਾਡੇ ਭਰਾ। ਤੇ ਮਤਲਬ ਕਿ ਯਾਰ ਇੱਥੇ ਆ ਕੇ ਸਾਰੀ ਥਕਾਵਟ ਲਹਿ ਜਾਂਦੀ ਹੈ, ਜਦੋਂ ਮਗਰੋਂ ਗੱਡੀ ਚਲਾ ਕੇ ਬੰਦਾ ਥੱਕਿਆ ਟੁੱਟਿਆ ਆਉਂਦਾ ਤੇ ਆ ਕੇ ਇੱਥੇ ਆ ਕੇ ਸੌਂ ਜਾਈਦਾ ਬਾਈ। ਸੋ ਚੜ੍ਹ ਗਿਆ ਦਿਨ, ਥਕਾਵਟ ਲਹਿ ਗਈ, ਲੈ ਕੇ ਬਾਬੇ ਦਾ ਨਾਮ ਆਪਾਂ ਲੱਗੇ ਹਾਂ ਗੱਡੀ ਤੁਰਨ, ਤੇ ਗੱਡੀ ਲੈ ਕੇ ਤੁਰਨ ਲੱਗੇ ਆ। ਤੇ ਆਜੋ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਨਜ਼ਾਰਾ, ਤੇ ਕਮੈਂਟ ਕਰਕੇ ਦੱਸਿਓ ਕਿ ਬਾਈ ਸਿਰਾ ਗੱਲਬਾਤ ਆ ਜਾਂ ਨਹੀਂ। ਸੋ ਆਹ ਬਾਹਲੀ ਘੈਂਟ ਜਗ੍ਹਾ ਬਾਈ, ਸਭ ਤੋਂ ਸਾਡੇ ਟਰੱਕਾਂ ਵਾਸਤੇ ਵਧੀਆ ਜਗ੍ਹਾ ਹੈਗੀ ਆ। ਇੱਥੇ ਆ ਕੇ ਦਿਲ ਲੱਗਦਾ ਸਾਡਾ ਬਹੁਤ ਜ਼ਿਆਦਾ। ਤੇ ਮਤਲਬ ਕਿ ਪਾਰਕਿੰਗ ਆ ਜਿਹੜੀ ਇੱਥੇ ਬਹੁਤ ਘੈਂਟ ਪਾਰਕਿੰਗ ਆ, ਅਣਗਿਣਤ ਗੱਡੀਆਂ ਖੜਦੀਆਂ ਉਹਦੇ ਅੰਦਰ ਬਾਈ, ਕੋਈ ਚੱਕਰ ਨਹੀਂ, ਖੁੱਲ੍ਹੀ ਡੁੱਲੀ ਪਾਰਕਿੰਗ ਆ। ਸੋ ਨਾਲੇ ਨਿਸ਼ੁਲਕ ਮਤਲਬ ਕਿ ਫ੍ਰੀ ਪਾਰਕਿੰਗ ਆ ਉਹਦੀ ਬਾਈ, ਕੋਈ ਉਹ ਨਹੀਂ ਹੈਗਾ ਕਿ ਪੇਡ ਪਾਰਕਿੰਗ ਨਹੀਂ ਹੈਗੀ, ਪੈਸੇ ਪੂਸੇ ਨਹੀਂ ਦੇਣੇ ਪੈਂਦੇ ਹੈਗੇ, ਫ੍ਰੀ ਪਾਰਕਿੰਗ ਆ। ਤੇ ਲਓ ਵੀ ਮਿੱਤਰੋ, ਪਰ ਪੈਸੇ ਤਾਂ ਵਿੱਚ ਹੀ ਆ ਜਾਂਦੇ ਆ, ਜਿਹੜਾ ਟੂਲ ਕਟਾਉਂਦੇ ਆ ਉਹਦੇ ਵਿੱਚ ਹੀ ਸਾਨੂੰ ਸਹੂਲਤ ਦਿੱਤੀ ਗਈ ਆ ਇਹ ਪਾਰਕਿੰਗ ਦੀ। ਟੂਲ ਟੈਕਸ ਲਾਇਆ ਹੋਇਆ, ਬਹੁਤ ਵਧੀਆ ਰੋਡ ਬਣਿਆ ਵਾ ਤੇ ਸਾਰਾ ਕੁਝ ਆ ਉੱਥੇ ਬਾਈ, ਦੁਕਾਨਾਂ ਦਕੂਨਾਂ ਵੀ ਬਣੀਆਂ ਹੋਈਆਂ ਨੇ ਹਨਾ। ਤੇ ਲਓ ਵੀ ਆਪਾਂ ਜਾ ਕੇ ਬ੍ਰੇਕ ਮਾਰਾਂਗੇ। ਉਹ ਸਾਹਮਣੇ ਪਹਾੜ ਦੇ ਵਿੱਚ ਦੀ ਜਾਣੀ ਟਨਲ ਕੱਢੀ ਹੋਈ ਆ ਤੇ 14 ਕਿਲੋਮੀਟਰ ਲੰਮੀ। ਟੂਲ ਕਟਾ ਕੇ ਆਪਾਂ ਨਾਲ ਟਨਲ ਵੀ ਪਾਰ ਕਰਨੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਪਾਰਕਿੰਗ ਦੇ ਕੋਲੇ ਤੇ ਆ ਰਹੀ ਹੈ ਜੀ ਪਾਰਕਿੰਗ। ਠੀਕ ਆ, ਸਾਰੀ ਪਾਰਕਿੰਗ ਆ ਬਾਈ, ਬਹੁਤ ਗੱਡੀ ਆ ਜਾਂਦੀ ਆ। ਤੇ ਇੱਧਰ ਸਾਹਮਣੇ ਟੂਲ ਆ, ਰੋਡ ਜਾ ਰਿਹਾ, ਟੂਲ ਕਟਾ ਕੇ ਦੁਬਾਰਾ ਟਨਲ ਜਾਓ, ਉਹ ਸਾਹਮਣੇ ਆ ਜੀ। ਸੋ ਆ ਬਨਿਹਾਲ ਸ਼ਹਿਰ ਜਿਹੜਾ ਆਪਾਂ ਕ੍ਰੋਸ ਕਰਨਾ ਟਨਲ ਤੇ ਪਰਲੇ ਪਾਸੇ ਮਤਲਬ ਕਿ ਕਸ਼ਮੀਰ ਸਾਰਾ। ਤੇ ਲਓ ਵੀ ਮਿੱਤਰੋ, ਇਹ ਆ ਜੀ ਸ਼ਹਿਰ ਵਸਿਆ। ਪਹਿਲਾਂ ਪੁਰਾਣਾ ਰੋਡ, ਉਹ ਉੱਪਰ ਦੀ ਜਾਂਦੀਆਂ ਹੁੰਦੀਆਂ ਸੀ ਗੱਡੀਆਂ, ਸੋ ਰੋਡ ਦਿਖਾਈ ਨਹੀਂ ਦਿੰਦੇ, ਕੋਈ ਕੋਈ ਗੱਡੀ ਦਿਖਾਈ ਦਿੰਦੀ ਆ ਬਾਈ। ਜਾਂਦੀ ਟੈਂਕੀਆਂ ਸਾਰੀਆਂ ਬਾਹਰ ਦੀ ਜਾਂਦੀਆਂ ਨੇ, ਕਿਉਂਕਿ ਟਨਲ ਦੇ ਅੰਦਰ ਦੀ ਨਹੀਂ ਜਾਂਦੀ ਭਰੀ ਟੈਂਕੀ। ਤੇ ਲਓ ਵੀ ਮਿੱਤਰੋ, ਆਹ ਵਾ ਸਾਰੀ ਪਾਰਕਿੰਗ। ਇੱਧਰ ਨਾਲ ਨੂੰ ਜਾ ਕੇ ਵੀ ਗੱਡੀਆਂ ਬਹੁਤ ਲੱਗ ਜਾਂਦੀਆਂ ਨੇ, ਦੁਕਾਨਾਂ ਨੇ। ਸੋ ਸਾਰਾ ਵਿਊ ਬਾਈ ਬਾਹਲਾ ਘੈਂਟ ਆ ਦਿਖਾਉਣ, ਕਦੇ ਆ ਕੇ ਦੇਖਿਓ, ਨਜ਼ਾਰਾ ਆ ਜਾਊਗਾ। ਤੇ ਲਓ ਵੀ ਮਿੱਤਰੋ, ਆਹ ਖੜੀ ਆਪਣੀ ਇੱਧਰ ਕਰਮਾਂ ਵਾਲੀ ਤੇ ਉਹ ਸਾਹਮਣੇ ਆਪਾਂ ਦੁਕਾਨ ਤੇ ਹੁਣ ਜਾਣੀ ਕਿ ਚਾਹ ਪਾਣੀ ਪੀਵਾਂਗੇ। ਤੇ ਆਹ ਰਾਣੀ ਆਪਣੀ ਧਵਾਉਣ ਵਾਲੀ ਆ ਮਿੱਤਰੋ, ਪਤਾ ਬਹੁਤ ਟਾਈਮ ਹੋ ਗਿਆ, ਜਾਣੀ ਕਿ ਦੋ ਗੇੜੇ ਹੋ ਗਏ ਧਵਾਈ ਨਹੀਂ। ਸੋ ਸ੍ਰੀਨਗਰ ਹੀ ਆ ਰਹੇ ਆ ਤੇ ਦੇਖੋ ਬਾਈ ਪੂਰੀ ਐਨ ਗੰਦੀ ਹੋ ਰੱਖੀ ਆ ਇਹ ਕਰਮਾਂ ਵਾਲੀ। ਤੇ ਜਾ ਕੇ ਸਭ ਤੋਂ ਪਹਿਲਾਂ ਐਤਕੀ ਗੱਡੀ ਧਵਾਉਣੀ ਆ ਆਪਾਂ, ਕਿਉਂਕਿ ਇਹਦਾ ਧਿਆਨ ਜ਼ਰੂਰੀ ਆ ਬਾਈ ਰੱਖਣਾ।
ਦੋਸਤੋ ਗੁੱਡ ਮਾਰਨਿੰਗ ਹੋ ਗਈ ਆ ਮਿੱਤਰੋ, ਤੇ ਚੱਲੇ ਆਂ ਚਾਹ ਚੂਹ ਪੀ ਕੇ ਇੱਥੇ ਖਾਲੀ ਕਰਨੀ ਆ ਗੱਡੀ।
ਜੇ ਇਹ ਲਿਸ਼ਕ ਪੁਸ਼ਕ ਕੇ ਰਹੂਗੀ ਤਾਂ ਤਾਂ ਹੀ ਆਪਣਾ ਫਾਇਦਾ ਵਾ ਹਨਾ।
ਇੱਥੇ ਨਾਲ ਹੀ ਸਾਹਮਣੇ ਪਿੰਡ ਆ ਤੇ ਉੱਥੇ ਜਾਵਾਂਗੇ ਮਿੱਤਰੋ।
ਤੇ ਲੋਕਾਂ ਨੇ ਮੈਨੂੰ ਨਹੀਂ, ਇਹਨੂੰ ਮੇਰੀ ਗੱਡੀ ਨੂੰ ਦੇਖਣਾ ਵਾ, ਇਸ ਕਰਕੇ ਆਪਾਂ ਬਾਈ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਖਿੱਚ ਕੇ ਰੱਖਣਾ, ਪੂਰੀ ਐਨ ਲਿਸ਼ਕਾ ਪਸ਼ਕਾ ਕੇ ਰੱਖਣੀ ਆ, ਵੈਸੇ ਇਹਦੇ ਅੰਦਰ ਕਮੀ ਕੋਈ ਰਹਿਣ ਨਹੀਂ ਦਿੰਦਾ।
ਤੇ ਆਜੋ ਚੱਲੀਏ ਚਾਹ ਪੀਣ।
ਲਓ ਵੀ ਮਿੱਤਰੋ, ਚਾਹ ਪੀ ਕੇ ਆਪਾਂ ਪਏ ਆ ਤੁਰ। ਜਿੱਦਾਂ ਕਿ ਤੁਹਾਨੂੰ ਕਿਹਾ ਸੀ, ਹੁਣ ਅਸੀਂ ਆਹ ਸਾਹਮਣੇ ਜਿਹੜਾ ਟੂਲ ਟੈਕਸ ਆ ਕਟਾ ਕੇ ਤੇ ਮਤਲਬ ਕਿ ਟਨਲ ਦੇ ਅੰਦਰ ਐਂਟਰ ਕਰਨਾ ਆਪਾਂ।
ਤੇ ਆਹ ਜਿਹੜਾ ਵੱਡਾ ਪਹਾੜ ਆ, ਅੱਗੇ ਪਹਾੜ ਚੜ੍ਹ ਕੇ ਜਾਂਦੇ ਹੁੰਦੇ ਸੀ, ਹੁਣ ਇਹ ਪਹਾੜ ਦੇ ਅੰਦਰ ਦੀ ਜਾਈਦਾ, ਮਤਲਬ ਕਿ ਪਹਾੜ ਖੋਦ ਕੇ ਤੇ ਟਨਲ ਬਣਾ ਦਿੱਤੀ ਗਈ ਆ ਦੋਸਤੋ। 14 ਕਿਲੋਮੀਟਰ ਲੰਮੀ ਤੇ ਸਿੱਧੀ ਗੱਡੀ ਜਾ ਕੇ ਬਨਿਹਾਲ ਦੇ ਵਿੱਚੋਂ ਕਾਜੀਗੁੰਡ ਚਲੀ ਜਾਂਦੀ ਆ।
ਆਹੀ ਘੰਟੇ ਦਾ ਭੈਣ ਚੋਦ।
ਆ ਟੂਲ ਕਟਾ ਕੇ ਜਾਵਾਂਗੇ ਦੋਸਤੋ। ਤੇ ਮਤਲਬ ਕਿ ਇੱਥੇ ਇੱਕ ਹੋਰ ਪੰਗਾ ਆ, ਚਲੋ ਅੱਜ ਰਸ਼ ਨਹੀਂ ਹੈਗਾ ਇੱਥੇ ਨਾ। ਜਦੋਂ ਵੀ ਗੱਡੀ ਲੋਡ ਮਤਲਬ ਕਿ ਟੂਲ ਕਟਾਉਂਦੀ ਆ, ਚਾਹੇ ਉਹ ਅੰਡਰਲੋਡ ਆ ਚਾਹੇ ਓਵਰਲੋਡ ਆ, ਤੇ ਇਹ ਮਤਲਬ ਕਿ ਟੂਲ ਟੈਕਸ ਵਾਲੇ ਕੰਡਾ ਕਰਵਾਉਣ ਨੂੰ ਕਹਿੰਦੇ ਕਹਿੰਦੇ ਆ ਗੱਡੀ ਨੂੰ। ਚਲੋ ਹੁਣ ਤਾਂ ਅੱਜ ਤਾਂ ਰਸ਼ ਹੈ ਨਹੀਂਗਾ, ਕੋਈ ਚੱਕਰ ਨਹੀਂਗਾ, ਪਰ ਕਈ ਵਾਰ ਜਿਹੜੀ ਗੱਡੀ ਲੱਖਾਂ ਦੇ ਹਿਸਾਬ ਨਾਲ ਆਉਂਦੀ ਆ ਇੱਧਰ ਸ਼੍ਰੀਨਗਰ ਨੂੰ ਬਾਈ, ਹਜ਼ਾਰਾਂ ਦੇ ਹਿਸਾਬ ਨਾਲ ਹਨਾ, ਤੇ ਇੱਕ ਕੰਡਾ ਵਾ ਦੇਖੋ ਤੇ ਪੂਰਾ ਜਾਮ ਲੱਗਿਆ ਹੁੰਦਾ ਇੱਥੇ, ਧੱਕੇ ਨਾਲ ਧੱਕਾ ਮੁੱਕੀ ਚੱਲੀ ਜਾਂਦੀ ਆ ਬਾਈ। ਕੋਈ ਕਿਸੇ ਦੇ ਸ਼ੀਸ਼ੇ ਤੋੜੀ ਜਾਂਦਾ, ਕੋਈ ਕੀ ਕਰੀ ਜਾਂਦਾ, ਇੱਕ ਕੰਡਾ ਕੰਡੇ ਤੇ ਚੜਾਉਣ ਵਾਸਤੇ ਹਨਾ ਗੱਡੀਆਂ ਤੇ ਬਹੁਤ ਮਤਲਬ ਕਿ ਇੱਥੇ ਧੱਕਾ ਮੁੱਕੀ ਚੱਲਦੀ ਆ। ਆ ਦੇਖਿਓ ਹੁਣ ਪਤਾ ਵੀ ਇਹਨਾਂ ਨੂੰ ਗੱਡੀ ਅੰਡਰਲੋਡ ਹੈਗੀ ਆ ਹਨਾ, ਪਤਾ ਲੱਗ ਹੀ ਜਾਂਦਾ ਵਾ ਪੈਪ ਆ ਹਲਕੇ ਹਨਾ, ਤੇ ਫੇਰ ਵੀ ਇਹਨਾਂ ਨੇ ਕਿਹਾ ਕਿ ਉੱਤੇ ਕੰਡੇ ਤੇ ਚੜਾ ਕੇ ਲੈ ਕੇ ਜਾ ਗੱਡੀ। ਤੇ ਲਓ ਵੀ ਮਿੱਤਰੋ, ਆਪਾਂ ਹੁਣ ਇੱਧਰ ਚੜਾਉਣ ਲੱਗੇ ਆ ਕਿ ਹੈ ਵੀ ਕਸੂਤਾ ਜਿਹਾ ਬਾਈ ਕੰਡਾ ਇਹ। ਸੋ ਬਹੁਤ ਭਰਾਵਾਂ ਨੇ ਇੱਥੇ ਟਾਇਰ ਵੀ ਰਗੜੇ ਆਪਦੇ ਤੇ ਕਈਆਂ ਨੇ ਫਸਾਈਆਂ ਵੀ ਇਹ ਵਿੱਚ, ਤੇ ਬਹੁਤ ਕਸੂਤਾ ਜਿਹਾ ਲੱਗਿਆ ਹੋਇਆ ਤੇ ਸਿੰਗਲ ਕੰਡਾ ਹੀ ਲੱਗਿਆ ਬਾਈ ਇੱਥੇ ਦੇਖ ਲਓ।
ਕੰਡਾ ਬੜਾ ਕਸੂਤਾ ਹੀ ਬਈ ਆ।
ਐ ਨਹੀਂ ਹੈਗਾ ਕਿ ਯਾਰ ਚਲੋ ਹਨਾ ਪਿੱਛੇ ਵੇਟ ਕਰਕੇ ਗੱਡੀਆਂ ਕੱਢ ਦੋ, ਜਿਸ ਹਿਸਾਬ ਨਾਲ ਇੱਧਰ ਗੱਡੀ ਆਉਂਦੀ ਹੈ ਇਹਨਾਂ ਨੂੰ ਚਾਹੀਦਾ ਕਿ ਬੰਦੋਬਸਤ ਕਰਨਾ। ਤੇ ਲਓ ਵੀ ਮਿੱਤਰੋ, ਗੱਡੀ ਸੀਗੀ ਅੰਡਰਲੋਡ, ਮਤਲਬ ਕਿ ਉੱਤੋਂ ਦੀ ਐਂ ਤੁਰੀ ਜਾਂਦੀ ਲੰਘਾ ਦਿੰਦੇ ਆ। ਤੇ ਆ ਗਏ ਆਪਾਂ ਟਨਲ ਦੇ ਅੰਦਰ। ਇਹ ਆ ਬਾਈ ਜੀ ਬਨਿਹਾਲ ਵਾਲੀ ਟਨਲ ਤੇ ਕਾਜੀਗੁੰਡ ਜਾ ਕੇ ਨਿਕਲਦੀਆਂ ਅਗਲੇ ਪਾਸੇ। ਸੋ ਲੋਅਰ ਮੁੰਡਾ ਰਹਿ ਜਾਂਦਾ ਸਾਈਡ ਤੇ, ਜਿਹੜਾ ਬਾਰਡਰ ਸੀਗਾ ਪਹਿਲਾਂ। ਤੇ 14 ਕਿਲੋਮੀਟਰ ਲੰਮੀ ਇਹ ਸੁਰੰਗ ਆ। ਤੇ ਮਿੱਤਰੋ ਇਹ ਰੇੜ ਆ ਅੰਦਰ ਇਹਦੇ ਇੰਨੀ ਕੁ, ਮਤਲਬ ਕਿ ਤੁਸੀਂ ਜੇ ਗੱਡੀ ਨਿਊਟਰਲ ਮਾਰਤੀ ਨਾ ਤਾਂ ਤੁਹਾਨੂੰ ਐ ਦੁਬਾਰਾ ਗੱਡੀ ਗੇਅਰ 'ਚ ਪਾ ਕੇ ਜਾਂ ਐਕਸੀਲੇਟਰ ਨਹੀਂ ਦੱਬਣ ਦੀ ਲੋੜ, ਤੇ ਇਹਨੇ ਨਿਊਟਰਲ ਦੇ ਵਿੱਚ ਐਨ ਉੱਡੀ ਜਾਣਾ ਗੱਡੀ ਨੇ ਤੇ ਲਾਸਟ ਤੱਕ ਭਾਵੇਂ ਲੈ ਜਾਓ। ਸੋ ਹੋਰ ਸਪੀਡ ਫੜਦੀ ਜਾਂਦੀ ਹੈ ਗੱਡੀ, ਕੰਟਰੋਲ 'ਚ ਕਰਨੀ ਇਹ ਤੁਸੀਂ ਦੇਖਣਾ ਕਿਵੇਂ ਕਰਨੀ ਹੈ ਕੰਟਰੋਲ 'ਚ ਨਿਊਟਰਲ ਕਰਕੇ। ਬਹੁਤ ਭੱਜਦੀ ਆ ਗੱਡੀ ਇਹਦੇ ਅੰਦਰ ਬਾਈ। ਸੋ ਅੱਜ ਨਾਲੇ ਰੋਡ ਬੰਦ ਹੋਣ ਕਰਕੇ ਐਂ ਲੱਗਦਾ ਜਿਵੇਂ ਛੁੱਟੀ ਜਿਹੀ ਵਾਲਾ ਦਿਨ ਹੁੰਦਾ ਵਾ, ਤੇ ਕਿਉਂਕਿ 21 ਤਰੀਕ ਦੋਨਾਂ ਪਾਸਿਆਂ ਤੋਂ ਰੋਡ ਬੰਦ ਸੀ, ਨਾ ਕੋਈ ਪੈਸੇਂਜਰ ਗੱਡੀ ਆਉਂਦੀ ਆ ਨਾ ਕੋਈ ਹੋਰ, ਇਸ ਕਰਕੇ ਰੋਡ ਬੰਦ ਆ ਬਾਈ। ਤੇ ਆਪਾਂ ਮਿੱਤਰੋ ਨਿਕਲ ਗਏ ਆਹ ਟਨਲ। ਇਸ ਤੋਂ ਬਾਅਦ ਜਿਹੜਾ ਅਗਲਾ ਦੂਸਰਾ ਟੂਲ ਆ ਉਜਰੂ ਟੂਲ ਪਲਾਜ਼ਾ, ਉਹ ਕਟਵਾ ਕੇ ਆਪਾਂ ਨਾਲ ਦੀ ਨਾਲ ਲੋਅਰ ਮੁੰਡੇ ਵਾਲੇ ਰੋਡ ਤੇ ਚਲੇ ਜਾਣਾ ਵਾ। ਪਿੰਡ ਦੇ ਵਿੱਚ ਲੈਣੇ ਆ ਆਪਣੇ ਪਾਈਪ ਆ ਗਏ ਆਪਾਂ ਪਿੰਡ ਦੇ ਵਿੱਚ ਬਾਈ, ਜਿੱਥੇ ਆਪਣਾ ਯਾਨੀ ਕਿ ਮਾਲ ਖਾਲੀ ਹੋਣਾ ਆ। ਸੋ ਬਸ ਆਪਾਂ ਥੋੜ੍ਹੀ ਜਿਹੀ ਦੂਰੀ ਤੇ ਆ, ਬਸ ਪਹੁੰਚਣ ਵਾਲੇ ਆ। ਸੋ ਆਪਾਂ ਐਡਰੈਸ ਕਿਸੇ ਨੂੰ ਪੁੱਛ ਲਿਆ ਸੀਗਾ, ਉਹਨਾਂ ਨੇ ਦੱਸਿਆ ਕਿ ਇੱਥੋਂ 500 ਕੁ ਮੀਟਰ ਰਹਿ ਗਿਆ। ਬਸ ਆਪਾਂ ਪਹੁੰਚਣ ਵਾਲੇ ਆ ਮਿੱਤਰੋ, ਤੇ ਜਾ ਕੇ ਕਰਕੇ ਗੱਡੀ ਖਾਲੀ ਦੇਖਦੇ ਆ, ਫਿਰ ਅੱਜ ਕਾਨਵਾਈ ਦੇ ਵਿੱਚ ਫਿਰ ਦੁਬਾਰਾ ਲੱਗ ਜਾਂਗੇ। ਤੇ ਸੋ ਦੇਖਦੇ ਹਾਂ ਕੀ ਬਣਦਾ ਆਪਣਾ। ਤੇ ਆ ਜਾਓ ਵੀ ਮਿੱਤਰੋ, ਇਹ ਆ ਜੀ ਕਸ਼ਮੀਰ ਦੇ ਪਿੰਡ, ਬਹੁਤ ਸੋਹਣੇ ਘਰ ਨੇ ਇੱਧਰ। ਦੇਖੋ ਬਾਈ, ਕਿੰਨਾ ਕਿੰਨਾ ਨੂੰ ਇਹ ਘੈਂਟ ਲੱਗਦੇ ਆ ਘਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਵਧੀਆ ਬਾਈ ਇੱਧਰ ਪਿੰਡ ਨੇ, ਬਹੁਤ ਵਧੀਆ ਲੋਕ ਨੇ।
ਜਾਣਾ ਤਾਂ ਵਿਸ਼ਰਾਮ ਕਰੋ ਇੱਥੇ।
ਸੋ ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਗੱਡੀ ਖਾਲੀ ਕਰਨੀ ਆ, ਤੇ ਜਮਾ ਪੁਆਇੰਟ ਤੇ ਗੱਡੀ ਲਾਤੀ ਆ ਬੈਕ ਆਪਾਂ ਤੇ ਬੈਲਟਾਂ ਬੁਲਟਾਂ ਦਿੱਤੀਆਂ ਖੋਲ ਮਿੱਤਰੋ। ਤੇ ਗੱਡੀ ਹੁਣ ਆ ਗਏ, ਲੇਬਰ ਆਊਗੀ ਤੇ ਗੱਡੀ ਖਾਲੀ ਕਰਨਗੇ, ਅਨਲੋਡ ਕਰਨਗੇ ਤੇ ਆਪਾਂ ਬਣਾਉਂਦੇ ਆ ਚਾਹ ਪਾਣੀ ਆਪਦਾ, ਤੇ ਕਿਉਂਕਿ ਭੁੱਖ ਵੀ ਲੱਗੀ ਹੋਈ ਆ, ਕੋਈ ਨਾ ਕੋਈ। ਹੈਲੋ ਦੋਸਤੋ, ਵੱਜ ਗਏ ਦੁਪਹਿਰ ਦੇ 12 ਤੇ ਆਪਾਂ ਹੁਣ ਮਤਲਬ ਕਿ ਟਾਈਮ ਹੋ ਗਿਆ ਆਪਣਾ ਪੇਟ ਪੂਜਾ ਦਾ। ਲੋ ਵੀ ਮਿੱਤਰੋ, ਬਣਾਉਣ ਲੱਗਿਆ ਮੈਗੀ ਤੇ ਜਿਹੜੇ ਜਿਹੜੇ ਭਰਾਵਾਂ ਨੇ ਖਾਣੀ ਆ, ਆ ਜਾਓ ਵੀ ਮਿੱਤਰੋ ਜਲਦੀ ਜਲਦੀ ਭੱਜ ਕੇ, ਫੇਰ ਨਾ ਕਿਹੋ ਕਿਤੇ ਕੱਲਿਆਂ ਨੇ ਖਾ ਲਈ। ਤੇ ਪਾਤਾ ਸੀ ਭਾਂਡੇ ਦੇ ਵਿੱਚ, ਮਤਲਬ ਕਿ ਬਰਤਨ ਦੇ ਵਿੱਚ ਪਾਣੀ। ਸੋ ਚਾਹ ਵਾਲੇ ਬਰਤਨ ਦੇ ਵਿੱਚ ਹੀ ਕੰਮ ਚੱਕਤਾ ਮਿੱਤਰੋ। ਤੇ ਵੈਸੇ ਤਾਂ ਆਪਣੇ ਕੋਲ ਕੁੱਕਰ ਵੀ ਹੈਗਾ ਆ ਤੇ ਆਪਾਂ ਕੜਾਹੀ ਲੈਣੀ ਆ ਮਿੱਤਰੋ, ਮਤਲਬ ਕਿ ਤੜਕੇ ਤੁੜਕੇ ਲਾਉਣ ਵਾਸਤੇ। ਸੋ ਇਸ ਕਰਕੇ ਮਤਲਬ ਕਿ ਅਸੀਂ ਸਾਦੀ ਬਣਾਉਣ ਲੱਗੇ ਹੁਣ ਸਿੰਪਲ, ਕਿਉਂਕਿ ਬਰਤਨ ਸਾਡੇ ਕੋਲ ਛੋਟਾ ਵਾ ਚਾਹ ਵਾਲਾ ਤੇ ਕੁੱਕਰ ਦੇ ਵਿੱਚ ਕੰਮ ਚੱਲ ਨਹੀਂ ਸਕਦਾ, ਤੇ ਇਸ ਕਰਕੇ ਇਹਦੇ ਵਿੱਚ ਹੀ ਆਪਾਂ ਸਿੰਪਲ ਮੈਗੀ ਬਣਾਉਣ ਲੱਗੇ ਆ। ਆਪਾਂ ਮਤਲਬ ਕਿ ਸੂਪ ਵਾਲੀ ਵੀ ਪਸੰਦ ਆ ਆਪਾਂ ਨੂੰ ਤੇ ਸੁੱਕੀ ਵੀ ਪਸੰਦ ਆ। ਸੋ ਹੁਣ ਆਪਾਂ ਬਣਾਉਣ ਲੱਗੇ ਆ ਸੁੱਕੀ ਵਾਲੀ, ਆਪਾਂ ਨੂੰ ਜ਼ਿਆਦਾ ਪਸੰਦ ਆ ਮੈਗੀ, ਕਿਉਂਕਿ ਕਰਾਰੀ ਜਿਹੀ ਬਣਦੀ ਆ। ਲਓ ਵੀ ਮਿੱਤਰੋ, ਪਾਤਾ ਪਹਿਲਾ ਪੈਕਟ ਮੈਗੀ ਦਾ ਤੇ ਹੁਣ ਪਾ ਰਹੇ ਆ ਜੀ ਆਪਾਂ ਦੂਜਾ ਪੈਕਟ ਮੈਗੀ ਦਾ। ਤੇ ਲਓ ਵੀ ਮਿੱਤਰੋ, ਤਿੰਨ ਪੈਕਟ ਬਣਾਉਣ ਲੱਗੇ ਆ ਆਪਾਂ ਮੈਗੀ ਦੇ ਤੇ ਨਾਲ ਬਣਾਵਾਂਗੇ ਚਾਹ। ਤੇ ਸਗੋਂ ਦੀ ਥੋੜਾ ਜਿਹਾ ਵਾ, ਪਤਾ ਕੀ ਚੱਕਰ ਹੈ ਕਿ ਜਦੋਂ ਗੱਡੀ ਗੁੱਡੀ ਖਾਲੀ ਕਰ ਦਿੰਦੇ ਆ, ਫਿਰ ਆਪਾਂ ਜਾਣੀ ਕਿ ਕਈ ਵਾਰੀ ਜਲਦੀ ਹੁੰਦੀ ਆ ਨਾ, ਉਦਾਂ ਦਾ ਹੀ ਮਤਲਬ ਕਿ ਬਣਾ ਕੇ ਖਾ ਲਈਦਾ, ਸਿਸਟਮ ਜਿਹੜਾ ਥੋੜੇ ਟਾਈਮ 'ਚ ਤਿਆਰ ਹੋ ਜਾਂਦਾ ਵਾ। ਤੇ ਅੱਗੇ ਜਿਵੇਂ ਕਾਨਵਾਈ ਦੇ ਵਿੱਚ ਖੜੇ ਆ, ਪਤਾ ਇੱਕ ਦੋ ਦਿਨ ਖੜਨਾ, ਫਿਰ ਟਿਕਾ ਕੇ ਤੜਕੇ ਤੁੜਕੇ ਲਾਈਦੇ ਆ, ਸਬਜ਼ੀਆਂ ਬਣਾਈ ਦੀ ਆ। ਆ ਚਲਿਆ ਗਿਆ ਜੀ ਆਪਣਾ ਤੀਜਾ ਪੈਕਟ, ਠੀਕ ਹੈ, ਮੈਗੀ ਦਾ। ਤੇ ਹੁਣ ਪਾਵਾਂਗੇ ਆਪਾਂ ਮਸਾਲਾ ਇਸ ਤੋਂ ਬਾਅਦ ਮਿੱਤਰੋ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ, ਹੁਣ ਲੱਗੇ ਆਪਾਂ ਮਸਾਲਾ ਪਾਉਣ। ਤੇ ਨਾਲੇ ਆਪਾਂ ਆਹ ਜਿਹੜਾ ਗੈਸ ਦੇ ਉੱਤੇ, ਚੁੱਲ੍ਹੇ ਦੇ ਉੱਤੇ ਲਵਾਇਆ ਆਪਾਂ ਸਰੀਏ ਦਾ ਜੁਗਾੜ ਜਿਹਾ ਬਾਈ, ਦੱਸਿਓ ਕਮੈਂਟ ਕਰਕੇ ਕਿਵੇਂ ਇਹ ਵਧੀਆ ਵਾ, ਓਕੇ ਲੱਗਿਆ ਆਪਾਂ ਨੂੰ ਤਾਂ ਪੂਰਾ ਬਾਈ, ਪੈਸੇ ਲੱਗੇ ਚੀਜ਼ ਬਣ ਗਈ। ਜਿਹੜਾ ਪਹਿਲਾਂ ਪਲੇਟ ਜਿਹੀ ਲੱਗੀ ਸੀ ਉਹ ਮਿੰਟ ਕੁ ਪਿੱਛੋਂ ਟੁੱਟ ਜਾਂਦੀ ਸੀ, ਹਰ ਚੱਕਰ ਉਹਨੂੰ ਸੈੱਟ ਕਰਾਉਣ ਦੇ ਵਿੱਚ ਰਹਿੰਦੇ ਸੀਗੇ। ਤੇ ਜੇ ਟੁੱਟ ਜਾਂਦੀ ਸੀ ਤੇ ਫਿਰ ਬਰਤਨ ਜਿਹੜਾ ਉੱਤੇ ਰੱਖਣਾ ਪੈਂਦਾ ਸੀ, ਸਾਨੂੰ ਫੜ ਕੇ ਰੱਖਣਾ ਪੈਂਦਾ ਸੀਗਾ। ਤੇ 500 ਰੁਪਇਆ ਲੱਗਿਆ ਵੀਰੇ। ਤੇ ਮਸਾਲੇ ਮਸੂਲੇ ਪਾਤੇ ਆ ਹੁਣ ਜਿੰਦਰ ਨੇ ਪੂਰੇ। ਤੇ ਲਓ ਵੀ ਮਿੱਤਰੋ, ਇਹਦਾ ਹੁਣ ਪਾਣੀ ਸੁੱਕਣਾ ਆਪਣਾ ਤੇ ਆ ਗਿਆ ਚਮਚਾ, ਘੁਮਾ ਦਈਏ ਵਿੱਚ, ਮਿਕਸ ਕਰ ਦਈਏ ਆਪਾਂ ਮੈਗੀ ਨੂੰ। ਤੇ ਜਾਣੀ ਕਿ ਸਿੰਪਲ ਬਣਾਈ ਆ ਮਿੱਤਰੋ। ਤੇ ਕਿਹਨੂੰ ਕਿਹਨੂੰ ਪਸੰਦ ਆ ਮੈਗੀ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਬਾਕੀ ਬਾਈ ਕੋਈ ਐਡ ਊਡ ਨਹੀਂ ਕਰ ਰਿਹਾ ਮੈਂ, ਇਹ ਤਾਂ ਆਪਦੇ ਫੰਕਸ਼ਨ ਆ ਮੇਰੇ ਬਾਈ। ਸੋ ਆਪਾਂ ਆਪਦੀ ਰੋਟੀ ਪਾਣੀ ਤਿਆਰ ਕਰ ਰਹੇ ਆ, ਸੋ ਕੋਈ ਚੱਕਰ ਨਹੀਂ ਬਾਕੀ। ਤੇ ਲਓ ਵੀ ਮਿੱਤਰੋ, ਜਿਹਨੇ ਜਿਹਨੇ ਖਾਣੀ ਆ, ਤਿਆਰ ਹੋਣ ਵਾਲੀ ਆ, ਤੇ ਆਪਦਾ ਆਪਦਾ ਕਮੈਂਟ ਦੇ ਵਿੱਚ ਨੰਬਰ ਦੱਸ ਦਿਓ, ਆਪਾਂ ਮੈਗੀ ਬਾਈ WhatsApp ਤੇ ਪਾ ਦੇਣੀ ਆ ਤੁਹਾਨੂੰ ਸਾਰਿਆਂ ਨੂੰ। ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਆਪਦੇ ਪੇਜ ਨੂੰ ਆਪਣੇ ਨੂੰ। ਤੇ ਵੈਸੇ ਤਾਂ ਹੈ ਤੁਹਾਡਾ ਪੇਜ ਹੀ ਆ, ਤੇ ਵਲੌਗ ਕਿੱਦਾਂ ਦੇ ਹੁੰਦੇ ਇਹ ਵੀ ਦੱਸ ਦਿਓ। ਤੇ ਲਓ ਵੀ ਮਿੱਤਰੋ, ਆ ਚਮਚੇ ਕਰ ਲਏ ਆਪਾਂ ਰੈਡੀ ਧੋ ਕੇ ਤੇ ਓਕੇ ਆ। ਵੈਸੇ ਤਾਂ ਸਾਫ਼ ਸੀਗੇ, ਪਰ ਫੇਰ ਵੀ ਆਪਾਂ ਸੁੱਚੇ ਕਰ ਲਈਦੇ ਹੁੰਦੇ ਆ। ਤੇ ਲਓ ਬਈ, ਪਾਣੀ ਚੱਲਿਆ ਸੁੱਕ ਤੇ ਮੈਂ ਜਿੰਦਰ ਨੂੰ ਕਿਹਾ ਕਿ ਘੁਮਾ ਵਿੱਚ ਚਮਚਾ ਤੇ ਮਾੜੀ ਦਿਖਾ ਆਪਣੇ ਡਰਾਈਵਰ ਭਰਾਵਾਂ ਨੂੰ ਕਿਵੇਂ ਬਣੀ ਆ ਮੈਗੀ, ਤੇ ਕਿਹੜੇ ਕਿਹੜੇ ਭਰਾ ਬਣਾ ਬਣਾ ਕੇ ਖਾਂਦੇ ਹੁੰਦੇ ਆ ਮੈਗੀਆਂ। ਸੋ ਬਾਈ ਮਿੰਟੋ ਮਿੰਟ ਤਿਆਰ ਹੋ ਜਾਂਦੀ ਆ ਤੇ ਮਤਲਬ ਕਿ ਜ਼ਿਆਦਾ ਪੰਗੇ ਨਹੀਂ ਕਰਨੇ ਪੈਂਦੇ। ਤੇ ਜਦੋਂ ਵਿਹਲੇ ਹੁੰਦੇ ਹੋ ਤਾਂ ਚੱਲ ਜੋ ਮਰਜ਼ੀ ਕਰੀ ਜਾਓ, ਕੋਈ ਟੈਨਸ਼ਨ ਨਹੀਂ ਹੁੰਦੀ। ਲਓ ਵੀ ਮੈਗੀ ਤਿਆਰ ਹੋ ਗਈ ਹੈ ਮਿੱਤਰੋ, ਤੇ ਆਜੋ ਜਿਹਨੇ ਜਿਹਨੇ ਖਾਣੀ ਹੈ, ਫੇਰ ਨਾ ਕਹੋ ਕਿ ਪੁੱਛਿਆ ਨਹੀਂ ਤੇ ਕੱਲਾ ਕੱਲਾ ਖਾ ਗਿਆ। ਤੇ ਮੈਗੀ ਦੱਸਿਓ ਕਮੈਂਟ ਕਰਕੇ ਕਿਵੇਂ ਬਣੀ ਹੈ।
ਠੀਕ ਹੈ। ਤੇ ਆ ਜਾਓ ਵੀ ਮਿੱਤਰੋ, ਜਲਦੀ ਜਲਦੀ ਚੱਕ ਲਓ ਚਮਚੇ, ਫੇਰ ਨਾ ਕਿ ਉਹ ਕੱਲੇ ਖਾ ਗਏ ਆ ਜਾਂ ਅੰਦਰ ਤੇ ਕੰਡਾ। ਲਓ ਵੀ ਮਿੱਤਰੋ, ਇਹ ਹੈ ਆਪਣੀ ਮੈਗੀ।
ਸੋ ਦੋਸਤੋ, ਅਸੀਂ ਹੈਗੇ ਹਾਂ ਦੇਸੀ।
ਲਓ ਵੀ ਮਿੱਤਰੋ, ਜਿੱਦਾਂ ਕਿ ਆਪਣੀ ਗੱਡੀ ਖਾਲੀ ਹੋ ਗਈ ਸੀ, ਗੱਡੀ ਖਾਲੀ ਕਰਕੇ ਆਪਾਂ ਡਾਲਾ ਡੂਲਾ ਕੀਤਾ ਬੰਦ ਤੇ ਮਾਲ ਗਣਵਾ ਕੇ ਪੂਰਾ ਮਾਲ ਆਪਣਾ, ਤੇ ਇਸ ਤੋਂ ਬਾਅਦ ਚੱਲੇ ਆਪਾਂ ਰਿਸੀਵਿੰਗ ਲੈਣ ਵਾਸਤੇ। ਆਪਣੀ ਰਿਸੀਵਿੰਗ ਲੈ ਕੇ ਬਾਈ ਜੀ ਤੇ ਮਾਰਾਂਗੇ ਗੱਡੀ ਦੀ ਸੈਲਫ ਤੇ ਚੱਲਾਂਗੇ ਸਿੱਧਾ ਕਾਜੀਗੁੰਡ ਵੱਲ ਨੂੰ, ਕਿਉਂਕਿ ਆਪਣੀ ਗੱਡੀ ਇੱਧਰ ਲਾਹੌਰ ਮੁੰਡੇ ਵਾਲੀ ਸਾਈਡ ਨਾਲ ਹੀ ਇੱਕ ਪਿੰਡ ਆ, ਉੱਧਰ ਗੱਡੀ ਖਾਲੀ ਹੋਈ ਆ ਆਪਣੀ, ਤੇ ਸ਼ਾਇਦ ਅਗਲੀ ਪਾਰਕਿੰਗ ਦੇ ਵਿੱਚ ਹੀ ਆਪਣੀ ਗੱਡੀ ਲੱਗ ਜੂਗੀ, ਮਤਲਬ ਕਿ ਅੱਗੇ ਵਾਲੀ ਕਾਨਵਾਈ ਦੇ ਵਿੱਚ ਗੱਡੀ ਆਪਣੀ ਖੜੀ ਹੋਊਗੀ। ਤੇ ਚਲੋ ਵੀ ਮਿੱਤਰੋ, ਚੱਲੀਏ ਆਪਾਂ ਲੈ ਕੇ ਰਿਸੀਵਿੰਗ ਕਾਨਵਾਈ ਦੇ ਵਿੱਚ ਤੇ ਦਿਖਾਉਂਦੇ ਆ ਉੱਥੋਂ ਦਾ ਤੁਹਾਨੂੰ ਨਜ਼ਾਰਾ, ਕੀ ਕਰ ਰਹੇ ਨੇ ਸਾਡੇ ਟਰੱਕਾਂ ਵਾਲੇ ਭਰਾ ਤੇ ਕਿੱਦਾਂ ਕਿੰਨੇ ਦਿਨਾਂ ਦੇ ਖੜੇ ਆ, ਸਾਰਾ ਜਾ ਕੇ ਆਪਾਂ ਪਤਾ ਕਰਦੇ ਆ। ਆ ਜਾਓ ਮਿੱਤਰੋ। ਲਓ ਵੀ ਦੋਸਤੋ, ਆਪਣੀ ਗੱਡੀ ਖੜ ਗਈ ਇੱਧਰ ਲਾਹੌਰ ਮੁੰਡੇ ਵਾਲੇ ਰੋਡ ਤੇ, ਜੋ ਪੁਰਾਣਾ ਰੋਡ ਆ, ਇੱਧਰਲੇ ਪਾਸੇ ਜੋ ਗੱਡੀਆਂ ਲਾਈਨ ਲੱਗੀ ਹੋਈ ਆ ਹਨਾ ਮੂਹਰੇ, ਤੇ ਉੱਥੇ ਆਪਾਂ ਗੱਡੀ ਲਿਆ ਕੇ ਲਾਤੀ ਆ ਮਿੱਤਰੋ। ਦਿਖਾਉਂਦੇ ਆ ਤੁਹਾਨੂੰ ਉੱਪਰ ਜਾ ਕੇ ਕਿੱਥੇ ਖੜੀ ਆ ਆਪਣੀ ਗੱਡੀ।
ਲਓ ਵੀ ਡਰਾਈਵਰ ਵੀਰੋ, ਆਪਾਂ ਲੱਗ ਚੁੱਕੇ ਹਾਂ ਕਾਨਵਾਈ 'ਚ
ਲਓ ਵੀ ਆਪਾਂ ਆ ਗਏ ਜੀ ਉੱਪਰ ਟੂਲ ਪਲਾਜ਼ੇ ਦੇ ਕੋਲੇ, ਜੋ ਪਾਰਕਿੰਗ ਆ ਉਰਲੇ ਪਾਸੇ ਹਨਾ, ਕਾਜੀਗੁੰਡ ਵਾਲੇ ਪਾਸੇ, ਉਸ ਟੂਲ ਪਲਾਜ਼ੇ ਤੇ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ ਕਿੱਥੇ ਖੜੀ ਆ ਆਪਣੀ ਗੱਡੀ।
ਤੇ ਮਤਲਬ ਕਿ ਜਗ੍ਹਾ ਨਹੀਂ ਅਜੇ ਮਿਲੀ ਆਪਾਂ ਨੂੰ।
ਤੇ ਲਓ ਵੀ ਮਿੱਤਰੋ, ਤੇ ਵਲੌਗ ਕਰਾਂਗੇ ਆਪਾਂ ਇੱਥੇ ਖਤਮ। ਪਹਿਲਾਂ ਸਭ ਤੋਂ ਆਪਾਂ ਤੁਹਾਨੂੰ ਗੱਡੀ ਦਿਖਾ ਦਈਏ। ਲਓ ਵੀ ਮਿੱਤਰੋ, ਉਹ ਖੜੀ ਆ ਆਪਣੀ ਕਰਮਾਂ ਵਾਲੀ ਸਾਹਮਣੇ, ਤੇ ਕਿਆ ਬਾਤ ਹੈ, ਕਿਆ ਵਿਊ ਆ ਬਾਈ, ਬੜਾ ਘੈਂਟ ਆ। ਤੇ ਦੇਖਦੇ ਆ ਕਦੋਂ ਛੱਡਦੇ ਆ ਕਾਨਵਾਈ, ਤੇ ਜਦੋਂ ਬਾਈ ਜੀ ਖਾਣਾ ਪਾਣੀ ਤਿਆਰ ਕਰਨਾ ਆਪਾਂ ਤੇ ਮਾਰਦੇ ਆ ਬ੍ਰੇਕਾਂ ਆਪਾਂ ਵਲੌਗ ਵਾਲੀਆਂ, ਤੇ ਨਵਾਂ ਵਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। Love you all driver.